ਮਾਂ ਭੈਣ ਦੀ ਗੱਲ ਹਰ ਇੱਕ ਵਿਅਕਤੀ ਦੇ ਮੂੰਹ ਤੇ ਹੁੰਦੀ ਹੈ, ਇਹ ਗਾਲ ਕੱਢਣ ਦੇ ਨਾਲ ਵੀ ਤੁਹਾਡੇ ਗ੍ਰਹਿ ਖਰਾਬ ਹੋ ਜਾਂਦੇ?
ਤੁਹਾਡਾ ਥਰਡ ਹਾਊਸ ਕਮਿਊਨੀਕੇਸ਼ਨ ਹੈ, ਤੁਹਾਡਾ ਸੈਕੰਡ ਹਾਊਸ ਤੁਹਾਡਾ ਜਿਹੜਾ ਮੂੰਹ ਦਾ ਆਹ ਵਾਲਾ ਹਿੱਸਾ ਜੋ ਜੋਤਿਸ਼ ਦੇ ਵਿੱਚ ਕਾਊਂਟ ਕਰਦੇ ਹਾਂ।
ਹੂੰ ਜੀ।
ਜਿੰਨੀਆਂ ਬੰਦਾ ਗਾਲਾਂ ਕੱਢੇਗਾ, ਉਹ ਫਾਈਨੈਂਸ਼ੀਅਲੀ ਓਨਾ ਆਬਸਟੈਕਲਸ, ਹਰਡਲਸ ਫੇਸ ਕਰੇਗਾ।
ਅੱਜ ਕੱਲ੍ਹ ਆਪਾਂ ਗੱਲ-ਗੱਲ ਦੇ ਉੱਤੇ ਗਾਲ ਕੱਢਦੇ ਹਾਂ, ਮਾਂ ਭੈਣ ਦੀ ਗੱਲ ਹਰ ਇੱਕ ਵਿਅਕਤੀ ਦੇ ਮੂੰਹ ਤੇ ਹੁੰਦੀ ਹੈ, ਇਹ ਗਾਲ ਕੱਢਣ ਦੇ ਨਾਲ ਵੀ ਤੁਹਾਡੇ ਗ੍ਰਹਿ ਖਰਾਬ ਹੋ ਜਾਂਦੇ?
ਤੁਹਾਡਾ ਥਰਡ ਹਾਊਸ ਕਮਿਊਨੀਕੇਸ਼ਨ ਹੈ, ਤੁਹਾਡਾ ਸੈਕੰਡ ਹਾਊਸ ਤੁਹਾਡਾ ਜਿਹੜਾ ਮੂੰਹ ਦਾ ਆਹ ਵਾਲਾ ਹਿੱਸਾ ਜੋ ਜੋਤਿਸ਼ ਦੇ ਵਿੱਚ ਕਾਊਂਟ ਕਰਦੇ ਹਾਂ।
ਹੂੰ ਜੀ।
ਜਿੰਨੀਆਂ ਬੰਦਾ ਗਾਲਾਂ ਕੱਢੇਗਾ, ਉਹ ਫਾਈਨੈਂਸ਼ੀਅਲੀ ਓਨਾ ਆਬਸਟੈਕਲਸ, ਹਰਡਲਸ ਫੇਸ ਕਰੇਗਾ।
ਹੂੰ
ਜਿੰਨਾ ਬੰਦਾ ਕਿਸੇ ਦੇ ਨਾਲ ਢੰਗ ਨਾਲ ਗੱਲ ਕਰੇਗਾ, ਪਿਆਰ ਨਾਲ ਗੱਲ ਕਰੇਗਾ, ਪੋਲਾਈਟਲੀ ਗੱਲ ਕਰੇਗਾ, ਉਹ ਨੈਚੁਰਲੀ ਗੱਲ, ਉਹਦਾ ਬੁੱਧ ਵੀ ਸਟਰੋਂਗ ਹੋ ਗਿਆ ਤੇ ਉਹਦਾ ਰਾਹੂ ਵੀ ਸ਼ਾਂਤ ਹੋ ਗਿਆ ਤੇ ਪੈਸਾ ਹੀ ਪੈਸਾ ਜੀ।
ਹੂੰ ਜੀ। ਹੂੰ ਬਿਲਕੁਲ। ਅੱਜ ਕੱਲ੍ਹ ਨਾ ਹਰ ਕੋਈ ਬੰਦਾ ਜੌਬ ਕਰਦਾ, ਕਹਿੰਦੇ ਜੌਬ ਦੇ ਵਿੱਚ ਨਾ ਸਾਡਾ ਜੋ ਇਨਕਰੀਮੈਂਟ ਲੱਗਦਾ, ਨਾ ਸਾਡੀ ਪੋਜੀਸ਼ਨ ਅਪ ਹੁੰਦੀ ਹੈ, ਵੀ ਇਹਦਾ ਸੌਖਾ ਜਿਹਾ ਕੋਈ ਉਪਾਅ ਦੱਸੋ।
ਦੇਖੋ, ਜੌਬ ਦੇ ਵਿੱਚ ਅਗਰ ਤਾਂ ਸੂਰਜ ਤੇ ਬੁੱਧ ਦਾ ਕੰਬੀਨੇਸ਼ਨ ਹੈ ਜਾਂ ਜਿੰਨਾ ਵੀ ਪ੍ਰਾਈਵੇਟ ਸੈਕਟਰ ਹੈ, ਅਸੀਂ ਇਹਨੂੰ ਬੁੱਧ ਨਾਲ ਰਿਲੇਟਡ ਕਾਊਂਟ ਕਰਦੇ ਹਾਂ, ਤਾਂ ਆਪਣੀ ਕਮਾਈ ਦੇ ਵਿੱਚੋਂ ਤੁਸੀਂ ਹਰ ਮਹੀਨੇ ਜਿਹੜੀ ਵੀ ਤੁਹਾਨੂੰ ਕੋਈ ਕਮਾਈ ਆਉਂਦੀ ਹੈ, ਕੋਈ ਵੀ ਇੱਕ ਬੁੱਧਵਾਰ ਚੂਜ਼ ਕਰ ਲਓ, ਕਿਸੇ ਜ਼ਰੂਰਤਮੰਦ ਕਿਸੇ ਦੀ ਬੇਟੀ ਨੂੰ ਕੋਈ ਤੁਸੀਂ ਸਟੱਡੀ ਨਾਲ ਰਿਲੇਟਡ ਬੁੱਕਸ ਲੈ ਦਿਓ ਜਾਂ ਕੋਈ ਪਾਉਣ ਲਈ ਕੱਪੜਾ ਲੈ ਦਿਓ ਜਾਂ ਕੋਈ ਖਾਣ ਨੂੰ ਕੋਈ ਚੀਜ਼ ਦੇ ਦਿਓ, ਤੁਹਾਡਾ ਬੁੱਧ ਸਟਰੋਂਗ ਹੋ ਗਿਆ, ਤੁਹਾਡੇ ਇੰਕਰੀਮੈਂਟਸ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਪਹਿਲੋਂ ਨਾਲੋਂ ਪਲੱਸ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਜੀ। ਮਾਂ ਭੈਣ ਦੀ ਗੱਲ ਹਰ ਇੱਕ ਵਿਅਕਤੀ ਦੇ ਮੂੰਹ ਤੇ ਹੁੰਦੀ ਹੈ, ਇਹ ਗਾਲ ਕੱਢਣ ਦੇ ਨਾਲ ਵੀ ਤੁਹਾਡੇ ਗ੍ਰਹਿ ਖਰਾਬ ਹੋ ਜਾਂਦੇ?
ਤੁਹਾਡਾ ਥਰਡ ਹਾਊਸ ਕਮਿਊਨੀਕੇਸ਼ਨ ਹੈ, ਤੁਹਾਡਾ ਸੈਕੰਡ ਹਾਊਸ ਤੁਹਾਡਾ ਜਿਹੜਾ ਮੂੰਹ ਦਾ ਆਹ ਵਾਲਾ ਹਿੱਸਾ ਜੋ ਜੋਤਿਸ਼ ਦੇ ਵਿੱਚ ਕਾਊਂਟ ਕਰਦੇ ਹਾਂ।
ਹੂੰ ਜੀ।
ਜਿੰਨੀਆਂ ਬੰਦਾ ਗਾਲਾਂ ਕੱਢੇਗਾ, ਉਹ ਫਾਈਨੈਂਸ਼ੀਅਲੀ ਓਨਾ ਆਬਸਟੈਕਲਸ, ਹਰਡਲਸ ਫੇਸ ਕਰੇਗਾ।
ਅੱਜ ਕੱਲ੍ਹ ਆਪਾਂ ਗੱਲ-ਗੱਲ ਦੇ ਉੱਤੇ ਗਾਲ ਕੱਢਦੇ ਹਾਂ, ਮਾਂ ਭੈਣ ਦੀ ਗੱਲ ਹਰ ਇੱਕ ਵਿਅਕਤੀ ਦੇ ਮੂੰਹ ਤੇ ਹੁੰਦੀ ਹੈ, ਇਹ ਗਾਲ ਕੱਢਣ ਦੇ ਨਾਲ ਵੀ ਤੁਹਾਡੇ ਗ੍ਰਹਿ ਖਰਾਬ ਹੋ ਜਾਂਦੇ?
ਤੁਹਾਡਾ ਥਰਡ ਹਾਊਸ ਕਮਿਊਨੀਕੇਸ਼ਨ ਹੈ, ਤੁਹਾਡਾ ਸੈਕੰਡ ਹਾਊਸ ਤੁਹਾਡਾ ਜਿਹੜਾ ਮੂੰਹ ਦਾ ਆਹ ਵਾਲਾ ਹਿੱਸਾ ਜੋ ਜੋਤਿਸ਼ ਦੇ ਵਿੱਚ ਕਾਊਂਟ ਕਰਦੇ ਹਾਂ।
ਹੂੰ ਜੀ।
ਜਿੰਨੀਆਂ ਬੰਦਾ ਗਾਲਾਂ ਕੱਢੇਗਾ, ਉਹ ਫਾਈਨੈਂਸ਼ੀਅਲੀ ਓਨਾ ਆਬਸਟੈਕਲਸ, ਹਰਡਲਸ ਫੇਸ ਕਰੇਗਾ।
ਹੂੰ
ਜਿੰਨਾ ਬੰਦਾ ਕਿਸੇ ਦੇ ਨਾਲ ਢੰਗ ਨਾਲ ਗੱਲ ਕਰੇਗਾ, ਪਿਆਰ ਨਾਲ ਗੱਲ ਕਰੇਗਾ, ਪੋਲਾਈਟਲੀ ਗੱਲ ਕਰੇਗਾ, ਉਹ ਨੈਚੁਰਲੀ ਗੱਲ, ਉਹਦਾ ਬੁੱਧ ਵੀ ਸਟਰੋਂਗ ਹੋ ਗਿਆ ਤੇ ਉਹਦਾ ਰਾਹੂ ਵੀ ਸ਼ਾਂਤ ਹੋ ਗਿਆ ਤੇ ਪੈਸਾ ਹੀ ਪੈਸਾ ਜੀ।
ਹੂੰ ਜੀ। ਹੂੰ ਬਿਲਕੁਲ। ਅੱਜ ਕੱਲ੍ਹ ਨਾ ਹਰ ਕੋਈ ਬੰਦਾ ਜੌਬ ਕਰਦਾ, ਕਹਿੰਦੇ ਜੌਬ ਦੇ ਵਿੱਚ ਨਾ ਸਾਡਾ ਜੋ ਇਨਕਰੀਮੈਂਟ ਲੱਗਦਾ, ਨਾ ਸਾਡੀ ਪੋਜੀਸ਼ਨ ਅਪ ਹੁੰਦੀ ਹੈ, ਵੀ ਇਹਦਾ ਸੌਖਾ ਜਿਹਾ ਕੋਈ ਉਪਾਅ ਦੱਸੋ।
ਦੇਖੋ, ਜੌਬ ਦੇ ਵਿੱਚ ਅਗਰ ਤਾਂ ਸੂਰਜ ਤੇ ਬੁੱਧ ਦਾ ਕੰਬੀਨੇਸ਼ਨ ਹੈ ਜਾਂ ਜਿੰਨਾ ਵੀ ਪ੍ਰਾਈਵੇਟ ਸੈਕਟਰ ਹੈ, ਅਸੀਂ ਇਹਨੂੰ ਬੁੱਧ ਨਾਲ ਰਿਲੇਟਡ ਕਾਊਂਟ ਕਰਦੇ ਹਾਂ, ਤਾਂ ਆਪਣੀ ਕਮਾਈ ਦੇ ਵਿੱਚੋਂ ਤੁਸੀਂ ਹਰ ਮਹੀਨੇ ਜਿਹੜੀ ਵੀ ਤੁਹਾਨੂੰ ਕੋਈ ਕਮਾਈ ਆਉਂਦੀ ਹੈ, ਕੋਈ ਵੀ ਇੱਕ ਬੁੱਧਵਾਰ ਚੂਜ਼ ਕਰ ਲਓ, ਕਿਸੇ ਜ਼ਰੂਰਤਮੰਦ ਕਿਸੇ ਦੀ ਬੇਟੀ ਨੂੰ ਕੋਈ ਤੁਸੀਂ ਸਟੱਡੀ ਨਾਲ ਰਿਲੇਟਡ ਬੁੱਕਸ ਲੈ ਦਿਓ ਜਾਂ ਕੋਈ ਪਾਉਣ ਲਈ ਕੱਪੜਾ ਲੈ ਦਿਓ ਜਾਂ ਕੋਈ ਖਾਣ ਨੂੰ ਕੋਈ ਚੀਜ਼ ਦੇ ਦਿਓ, ਤੁਹਾਡਾ ਬੁੱਧ ਸਟਰੋਂਗ ਹੋ ਗਿਆ, ਤੁਹਾਡੇ ਇੰਕਰੀਮੈਂਟਸ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਪਹਿਲੋਂ ਨਾਲੋਂ ਪਲੱਸ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਜੀ। ਮਾਂ ਭੈਣ ਦੀ ਗੱਲ ਹਰ ਇੱਕ ਵਿਅਕਤੀ ਦੇ ਮੂੰਹ ਤੇ ਹੁੰਦੀ ਹੈ, ਇਹ ਗਾਲ ਕੱਢਣ ਦੇ ਨਾਲ ਵੀ ਤੁਹਾਡੇ ਗ੍ਰਹਿ ਖਰਾਬ ਹੋ ਜਾਂਦੇ?
ਤੁਹਾਡਾ ਥਰਡ ਹਾਊਸ ਕਮਿਊਨੀਕੇਸ਼ਨ ਹੈ, ਤੁਹਾਡਾ ਸੈਕੰਡ ਹਾਊਸ ਤੁਹਾਡਾ ਜਿਹੜਾ ਮੂੰਹ ਦਾ ਆਹ ਵਾਲਾ ਹਿੱਸਾ ਜੋ ਜੋਤਿਸ਼ ਦੇ ਵਿੱਚ ਕਾਊਂਟ ਕਰਦੇ ਹਾਂ।
ਹੂੰ ਜੀ।
ਜਿੰਨੀਆਂ ਬੰਦਾ ਗਾਲਾਂ ਕੱਢੇਗਾ, ਉਹ ਫਾਈਨੈਂਸ਼ੀਅਲੀ ਓਨਾ ਆਬਸਟੈਕਲਸ, ਹਰਡਲਸ ਫੇਸ ਕਰੇਗਾ।
ਅੱਜ ਕੱਲ੍ਹ ਆਪਾਂ ਗੱਲ-ਗੱਲ ਦੇ ਉੱਤੇ ਗਾਲ ਕੱਢਦੇ ਹਾਂ, ਮਾਂ ਭੈਣ ਦੀ ਗੱਲ ਹਰ ਇੱਕ ਵਿਅਕਤੀ ਦੇ ਮੂੰਹ ਤੇ ਹੁੰਦੀ ਹੈ। ਇਹ ਗਾਲ ਕੱਢਣ ਦੇ ਨਾਲ ਵੀ ਤੁਹਾਡੇ ਗ੍ਰਹਿ ਖਰਾਬ ਹੋ ਜਾਂਦੇ?
ਤੁਹਾਡਾ ਥਰਡ ਹਾਊਸ ਕਮਿਊਨੀਕੇਸ਼ਨ ਹੈ, ਤੁਹਾਡਾ ਸੈਕੰਡ ਹਾਊਸ ਤੁਹਾਡਾ ਜਿਹੜਾ ਮੂੰਹ ਦਾ ਵਾਲਾ ਹਿੱਸਾ ਜੋ ਜੋਤਿਸ਼ ਦੇ ਵਿੱਚ ਕਾਊਂਟ ਕਰਦੇ ਆ।
ਹੂੰ। ਜੀ।
ਜਿੰਨੀਆਂ ਬੰਦਾ ਗਾਲਾਂ ਕੱਢੇਗਾ, ਉਹ ਫਾਈਨੈਂਸ਼ੀਅਲੀ ਓਨਾ ਆਬਸਟੈਕਲਸ, ਹਰਡਲਸ ਫੇਸ ਕਰੇਗਾ।
ਹੂੰ।
ਜਿੰਨਾ ਬੰਦਾ ਕਿਸੇ ਦੇ ਨਾਲ ਢੰਗ ਨਾਲ ਗੱਲ ਕਰੇਗਾ, ਪਿਆਰ ਨਾਲ ਗੱਲ ਕਰੇਗਾ, ਪੋਲਾਈਟਲੀ ਗੱਲ ਕਰੇਗਾ, ਉਹ ਨੈਚੁਰਲੀ ਗੱਲ, ਉਹਦਾ ਬੁੱਧ ਵੀ ਸਟਰੋਂਗ ਹੋ ਗਿਆ ਤੇ ਉਹਦਾ ਰਾਹੂ ਵੀ ਸ਼ਾਂਤ ਹੋ ਗਿਆ ਤੇ ਪੈਸਾ ਹੀ ਪੈਸਾ ਜੀ।
ਹੂੰ। ਜੀ। ਹੂੰ, ਬਿਲਕੁਲ। ਅੱਜ ਕੱਲ੍ਹ ਨਾ ਹਰ ਕੋਈ ਬੰਦਾ ਜੌਬ ਕਰਦਾ, ਕਹਿੰਦੇ ਜੌਬ ਦੇ ਵਿੱਚ ਨਾ ਸਾਡਾ ਜੋ ਇਨਕਰੀਮੈਂਟ ਲੱਗਦਾ, ਨਾ ਸਾਡੀ ਪੋਜੀਸ਼ਨ ਅਪ ਹੁੰਦੀ ਹੈ, ਵੀ ਇਹਦਾ ਸੌਖਾ ਜਿਹਾ ਕੋਈ ਉਪਾਅ ਦੱਸੋ।
ਦੇਖੋ, ਜੌਬ ਦੇ ਵਿੱਚ ਅਗਰ ਤਾਂ ਸੂਰਜ ਤੇ ਬੁੱਧ ਦਾ ਕੰਬੀਨੇਸ਼ਨ ਹੈ ਜਾਂ ਜਿੰਨਾ ਵੀ ਪ੍ਰਾਈਵੇਟ ਸੈਕਟਰ ਹੈ, ਅਸੀਂ ਇਹਨੂੰ ਬੁੱਧ ਨਾਲ ਰਿਲੇਟਡ ਕਾਊਂਟ ਕਰਦੇ ਹਾਂ, ਤਾਂ ਆਪਣੀ ਕਮਾਈ ਦੇ ਵਿੱਚੋਂ ਤੁਸੀਂ ਹਰ ਮਹੀਨੇ ਜਿਹੜੀ ਵੀ ਤੁਹਾਨੂੰ ਕੋਈ ਕਮਾਈ ਆਉਂਦੀ ਹੈ, ਕੋਈ ਵੀ ਇੱਕ ਬੁੱਧਵਾਰ ਚੂਜ਼ ਕਰ ਲਓ, ਕਿਸੇ ਜ਼ਰੂਰਤਮੰਦ ਕਿਸੇ ਦੀ ਬੇਟੀ ਨੂੰ ਕੋਈ ਤੁਸੀਂ ਸਟੱਡੀ ਨਾਲ ਰਿਲੇਟਡ ਬੁੱਕਸ ਲੈ ਦਿਓ ਜਾਂ ਕੋਈ ਪਾਉਣ ਲਈ ਕੱਪੜਾ ਲੈ ਦਿਓ ਜਾਂ ਕੋਈ ਖਾਣ ਨੂੰ ਕੋਈ ਚੀਜ਼ ਦੇ ਦਿਓ, ਤੁਹਾਡਾ ਬੁੱਧ ਸਟਰੋਂਗ ਹੋ ਗਿਆ, ਤੁਹਾਡੇ ਇੰਕਰੀਮੈਂਟਸ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਪਹਿਲੋਂ ਨਾਲੋਂ ਪਲੱਸ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਜੀ।